ਲਓ ਵੀ ਜੁੜ ਜਾਓ ਆਪਾਂ ਅੱਜ ਪਿੰਡ ਲੱਗ ਰਹੀ ਹੈ ਸਬੀਲ ਦੀ ਮਿੱਠੇ ਪਾਣੀ ਦੀ ਨਾ, ਤਾਂ ਆਪਾਂ ਉੱਥੇ ਵੀ ਚੱਲਣਾ। ਆਪਾਂ ਨੂੰ ਫੋਨ ਆਇਆ ਸੀ ਉਹਨਾਂ ਦਾ, ਕਹਿੰਦੇ ਵੀ ਸਾਡੀ ਵੀਡੀਓ ਪਾ ਕੇ ਜਾਇਓ ਨਾ ਜ਼ਰੂਰ। ਆਪਣਾ ਹੁਣ ਫਰਜ਼ ਸੀਗਾ ਪਹਿਲਾਂ ਆਪਣਾ ਮੇਨ, ਕਿਉਂਕਿ ਇਹ ਵੀ ਸਭ ਤੋਂ ਵੱਡੀ ਸੇਵਾ ਪਹਿਲਾਂ ਆਹ ਹੈਗੀ ਟੂਟੀ ਹੈ ਜਿਹੜੀ, ਟੂਟੀ ਦਾ ਪਾਣੀ ਆਪਾਂ ਰੋਜ਼ ਤੁਹਾਨੂੰ ਪਤਾ ਡੇਲੀ ਪਾਉਂਦੇ ਆ, ਤਾਂ ਟੂਟੀ ਵਗ ਗਈ ਫਿਰ ਮੁੜ ਕੇ ਇਹਨਾਂ ਨੂੰ ਪਾਣੀ ਨਹੀਂ ਮਿਲਦਾ ਵੀ ਦਰਖਤਾਂ ਨੂੰ। ਤਾਂ ਸਭ ਤੋਂ ਵੱਡੀ ਸੇਵਾ ਇਹ ਵੀ ਆ, ਪਹਿਲਾਂ ਇਹ ਕੰਮ ਕਰਕੇ ਫਿਰ ਚੱਲਦੇ ਆਪਾਂ ਸਬੀਲ ਤੇ, ਤੁਹਾਨੂੰ ਸਬੀਲ ਦਿਖਾਉਣਾਗੇ। ਧੁੱਪੇ ਕਿਉਂ ਫਿਰਦੇ ਪੁੱਤ? ਛੁੱਟੀਆਂ ਕਾਹਦੀਆਂ ਹੁਣ, ਧੁੱਪੇ ਤਾਂ ਫਿਰਦੇ ਰਹਿਣੇ ਸਾਰਾ ਦਿਨ। ਤੇ ਆ ਵੀ ਆਪਣਾ ਜਿਹੜਾ ਵੱਡਾ ਕੰਮ ਸੇਵਾ ਇਹ ਕਰਕੇ ਐਂ ਕਿ ਸਾਰੇ ਦਰਖਤਾਂ ਨੂੰ ਪਾਣੀ ਪਾਉਣਾ ਬਈ। ਬਣਾ ਦੋ। ਇਹ ਅੰਗੂਰਾਂ ਦੀ ਬੇਲ ਨੂੰ ਵੀ ਪਾਣੀ ਦਿੱਤਾ ਜਾਵੇ, ਚੱਲ ਹੌਲੀ ਹੌਲੀ ਫਲ ਦੇਣ ਲੱਗ ਜੂ। ਸਬਰ ਦਾ ਫਲ ਮਿੱਠਾ ਹੁੰਦਾ ਜਿਵੇਂ ਕਹਿੰਦੇ ਆਪਾਂ। ਉਹਨਾਂ ਨੂੰ ਪਾਣੀ ਦਿੱਤਾ, ਬਾਕੀ ਆ ਇਹਨਾਂ ਨੂੰ ਪਾਣੀ ਬਸ ਆਹ ਰਹਿ ਗਿਆ ਸੀਗਾ, ਚੱਲ ਇਹ ਤੋਂ ਬਾਅਦ 'ਚ ਪਈ ਜਾਵੇ ਕਿਤੇ। ਆਪਣਾ ਜਿਹੜਾ ਮੇਨ ਫਰਜ਼ ਸੀ ਆਪਣਾ ਪਾਣੀ ਵਾਲਾ ਨਿਭਾ ਤਾ ਆਪਾਂ ਨੇ ਬਈ। ਇੱਧਰ ਛੱਡ ਦਾਂਗੇ ਟੂਟੀ। ਲਾਈਵ ਚੱਲੀ ਨਾ।
ਨਾ, ਉਹ ਕਰਦੇ ਹੈ। ਚਾਹ ਇਹੀ ਸੂਟ ਪਾਇਆ।
ਲੈ, ਚਾਹ ਬਣੀ।
ਮੈਂ ਪੁੱਛਦੀ ਸੀ, ਤੁਸੀਂ ਬੁਢਲਾਡੇ ਜਾਏ ਹੋ ਅੱਜ?
ਆ ਫੜੀਂ ਫੋਨ ਇੱਕ ਮਿੰਟ।
ਨਾ, ਤੁਸੀਂ ਬੁਢਲਾਡੇ ਜਾਏ ਹੋ?
ਬਣਾਈ ਫਿਰ ਬੋਲ ਕੇ ਤੁਸੀਂ।
ਹਾਂ, ਹਾਂ, ਬੁਢਲਾਡੇ ਵਗ ਜਾਓ ਮੈਂ ਕਿਹਾ ਤੁਸੀਂ ਅੱਜ। ਹਾਂ, ਹਾਂ। ਬਣਾਉਣੇ ਆ ਜੀ ਅਸੀਂ ਚਾਹ। ਹਰਵਿੰਦਰ ਬੇਟੇ, ਨਹਾ ਲੋ।
ਚਾਹ ਆਪਾਂ ਆਪਦੇ ਹਿਸਾਬ ਨਾਲ ਹੀ ਪਾ ਦਿੰਦੇ ਆ। ਹਰਵਿੰਦਰ, ਆ ਜਾ ਪੁੱਤ। ਉਰੇ ਆਓ ਪੁੱਤ। ਹਰਵਿੰਦਰ, ਆਓ ਪੁੱਤ ਉਰੇ। ਲਾਈਕ ਕਰੋ, ਕਮੈਂਟ ਕਰੋ। ਆ ਜੀ ਪੁੱਤ, ਨਹਾ ਲਓ, ਨਾਲੇ ਸਿਰ ਬਹਾ ਲਓ। ਕਿੰਨੇ ਟਾਈਮ ਤੱਕ ਆ ਜਾਏਗਾ ਤੂੰ ਪੁੱਤ? 5 ਮਿੰਟਾਂ ਤੱਕ। ਚੱਲ ਠੀਕ, ਠੀਕ ਹੈ। ਮੈਂ ਕਿਹਾ ਸੀ ਬੁਢਲਾਡੇ ਜਾ ਆਉਂਦੇ।
ਕਿਆ?
ਉਹਦੇ ਸਮਾਨ ਮੰਗਾਉਣਾ ਹੈ। ਇੱਕ ਤਾਂ ਕੜਾਹੀਆ ਲੈ ਕੇ ਆਉਣਾ ਗਾ, ਇੱਕ ਤਾਂ ਆਪਣੀ ਕੁੱਕਰ ਪਿਆ ਗਾ, ਉਹ ਪਿਆ। ਉਹਦੇ ਆਇਓ, ਇੱਕ ਆਪਣੀ ਕੜਾਹੀਆ ਹੋਰ ਟੁੱਟਿਆ ਪਿਆ ਗਾ। ਬਾਬੂ ਪਿਆ ਹੈ।
ਅੱਛਾ।
ਜਾਏ ਬੁਢਲਾਡੇ?
ਗਰਮੀ ਵਾਲੀ ਹੈ, ਕੀ ਕਰੀਏ?
ਨਾ, ਪਿਛਲੇ ਪੈਰ ਆਏ ਹੋ ਤਾਂ ਸਮਾਨ ਬੋਰੀ ਚ ਪਾ ਦੂੰਗੀ। ਹੈਂ?
ਜਾ ਆਵਾਂਗੇ।
ਹਾਂ, ਪਿਛਲੇ ਪੈਰ ਆਏ ਹੋ ਨਾ। ਤੇ ਚਾਹ ਪੀ ਕੇ ਅੰਦਰ ਹੀ ਵੜ ਜੀ।
ਨਾ, ਉੱਥੇ ਛਬੀਲ ਲੱਗ ਰਹੀ, ਛਬੀਲ ਕੋਲ ਜਾ ਕੇ ਆਉਣਾ।
ਉੱਥੇ ਬਣਾ ਲਿਓ।
ਲੈ ਵੀ ਜੁੜੀ ਚਲੋ ਯਾਰ, ਆ ਜਾਓ ਕਿਹੜਾ।
ਨਾ, ਕੋਈ ਨਹੀਂ ਆਇਆ।
ਸੈਟਿੰਗ ਸੂਟਿੰਗ ਤਾਂ ਨਹੀਂ ਹਿੱਲ ਰਹੀ।
ਆ ਜਾਓ ਵੀ ਆ ਜਾਓ ਦੋਸਤੋ, ਜੁੜ ਜੋ। ਹਰਵਿੰਦਰ ਸਿੰਘ ਹੈਰੀ ਜੁੜ ਚੁੱਕੇ ਹੈਗੇ।
ਇਹਦੇ ਬਾਰੇ ਦੱਸੋ ਯਾਰ, ਸਾਡੇ ਇੰਨੇ ਵਿਊ ਹੋ ਗਏ, ਸਾਰਾ ਕੁਝ ਹੋ ਗਿਆ, ਸਾਨੂੰ ਅਜੇ ਤੱਕ ਮੋਨੇਟਾਈਜ਼ ਕਿਉਂ ਨਹੀਂ ਹੋਇਆ ਸਾਡਾ ਚੈਨਲ? ਪੁੱਛੀ ਨਹੀਂ ਇਸ ਵਾਰ।
ਪਤਾ ਨਹੀਂ ਯਾਰ ਕਿਆ ਚੱਕਰ ਆ।
ਦਿਖਾਇਓ।
ਮੈਂ ਚਾਹ ਬਣਾ ਕੇ ਬਣਾ।
ਉਹ ਚਾਹ ਬਣਾ ਕੇ ਪੀ ਕੇ ਜਾਇਓ। ਪੀਂਦਾ ਨਹੀਂ?
ਛੱਡ ਪਰੇ। ਠੰਡੀ। ਉੱਥੇ ਛਬੀਲ ਵਾਲੇ ਬੁਲਾਈ ਜਾਂਦੇ ਤੇ ਉੱਥੇ ਵੀਡੀਓ ਕਹਿੰਦੇ ਵੀ ਸਾਡੀ ਵੀਡੀਓ ਸ਼ੂਟ ਕਰਕੇ ਆ ਇੱਕ। ਪਾਣੀ ਤੇ ਲੱਗ ਰਿਹਾ, ਪਾਣੀ ਕਹਿੰਦੇ।
ਠੀਕ ਲੱਗ ਰਹੀ ਹੈ ਸ਼ੀਟ।
ਆ ਥਾਈ ਤੇ ਲੱਗ ਰੱਖੇ ਨਾ। ਨਾ ਰੂ ਨਾ ਕਿਉਂ ਆਈ ਆ। ਖਬਰ ਆ ਮੀਂਹ ਪਈ ਜਾਊਗਾ। ਲਓ ਵੀ ਦੋਸਤੋ, ਚਾਹ ਪੀ ਲਓ ਮੁੰਡਿਓ ਓਏ। ਚਾਹ ਦੇ ਵੱਡੇ ਵੱਡੇ ਕੌਲੇ। ਗਰਮੀ 'ਚ ਗਰਮੀ ਗਰਮੀ ਨੂੰ ਮਾਰਦੇ, ਚਾਹ ਚੱਕੋ। ਗਰਮ ਆ ਗਈ। ਗਿਆ ਜਾ।
ਟੋਏ ਪੈ ਕਰ ਪਹਿਲਾਂ ਯਾਰ। ਚਲੋ ਯਾਰ।
ਡੈਡੀ, ਸਕੈਚ ਪੈਨ ਵੀ ਕਹੀ ਆ ਪੋਚੇ।
ਨਾ ਨਾ ਨਾ, ਕਰੇ ਬਾਪੂ ਜਾਂਦਾ।
ਪਾ ਕੇ ਦੋ ਫਿਰ ਬਣਾ ਕੇ।
ਹਾਂ, ਨਹੀਂ ਉਹ ਜੂਸ ਪੀ ਤੋਂ ਪੀ ਕਸੀ ਉਹ ਪੀ ਕਰੇ ਜੂਸ ਪਿਆ ਵਾ ਗਰਮੀ ਚ ਪੁੱਛੂਗਾ ਇਹ ਆਪਣੇ ਹਮਾਰ ਗਰਾਇੰਦ ਮੇਰਾ ਮੂੰਹ ਦੇਖ ਕੇ ਦੱਸ ਦਿੰਦੀ ਆ।
ਉਹ ਦਿੱਤਾ।
ਗਰਮੀ ਬੜੀ ਜ਼ਿਆਦਾ ਹੈ ਨਾ, 3 ਦਿਨ ਹੋ ਗਏ।
ਨਵੀਂ 100 100 ਦੀ ਸ਼ਰਤ, ਨਵੀਂ 100 100 ਦੀ ਸ਼ਰਤ ਲੱਗੀ ਵਾ।
ਹੋਈ ਸੱਟਾਂ ਨੂੰ ਦਿੰਦੇ।
ਸ਼ਰਤ ਲੱਗੀ 100 100 ਦੀ, ਉਧਰ ਵੀ ਲੱਗੀ ਸੀ ਸ਼ਰਤ 100 100 ਦੀ। ਅੱਜ 100 ਰੁਪਇਆ ਦੇ ਮੈਨੂੰ।
ਨਾ ਜੂਸ ਦੀ ਬੋਤਲ ਮੰਗਾ ਕੇ ਕੱਲ ਲਿਆਉਂਦਾ।
ਕਦੇ ਮੈਨੂੰ ਜੂਸ ਦੋ 100 ਦੇ।
ਮੇਰੇ ਕੋਲ ਜੂਸ ਕਿੱਥੇ ਆ ਗਿਆ? ਉਹ ਮੇਰੇ ਕੋਲ ਭਰ ਕੇ ਗਲਾਸ ਭਰ ਕੇ ਕਿਵੇਂ ਜਾਇਓ।
ਤੱਤੀ ਚਾਹ ਦਿੱਤੀ ਯਾਰ ਇਹਨੇ।
ਦੇਖੀ ਨਹੀਂ ਮੇਰੇ ਕੋਲ।
ਹੂੰ।
ਹੈਲੋ, ਕੋਈ ਮੈਂ ਹੈਲੋ।
ਇੰਨਾ ਕੁ ਨਹੀਂ ਵਗ ਹਰੇ ਦਾ।
ਹੈਲੋ, ਕਿਵੇਂ ਬਾਈ? ਠੀਕ ਠਾਕ ਹੋ?
ਹੂੰ।
ਇਹ ਸਾਡਾ ਕਿੱਥੇ ਗਏ?
ਸ਼ਾਮ ਨੂੰ ਮਿਲਿਆ ਹੁਣ ਤਾਂ ਬੰਦ ਗਿਆ ਸ਼ਾਮ ਨੂੰ। ਕਿਉਂ ਨਹੀਂ ਹੋ? ਸ਼ਾਮ ਨੂੰ ਹੋ।
ਆਪਣੇ ਕਰਮਾਂ ਦੇ ਆਪਣੇ ਨਾਲ ਆਉਣਗੇ, ਇੱਧਰ ਹੋਣਗੇ।
ਕੀ ਬੋਲੀ ਜਾਂਦੇ ਦੇਖੀ? ਉਹ ਕੁੜੀਆਂ ਕੀ ਬੋਲੀਆਂ? ਨਹੀਂ ਬੋਲਦੇ ਯਾਰ।
ਰੋਜ਼ ਪਰ ਆਇਆ ਰੋ ਸਮਝ ਨਹੀਂ ਆ ਰਹੀ। ਬਲੌਗ ਤਾਂ ਪਤਾ ਜੀ ਤੁਸੀਂ ਨਾ ਹਨਾ ਨਹੀਂ।
ਮੈਂ ਜਾਲੀ ਦੇ ਤੇ ਵੀ ਸਾਰ ਚਲ ਗਿਆ ਸਿਰ ਦੇ ਨਹੀਂ ਜਾਲੀ।
ਨਾ ਨਾ ਕਿੱਥੇ ਗਏ ਨੇ? ਪਤਾ ਦੱਸ ਕੇ ਨਹੀਂ ਗਏ ਕਿੱਥੇ ਗਏ? ਕੱਪੜੇ ਕੁਪੜੇ ਲੈਣ ਗਈ ਹੈ ਨਾ, ਲਾਈਨ ਤੇ ਕਿਤੇ ਹੈ ਕੱਪੜੇ ਲਈ। ਸੂਟ ਸੂਟ ਕੱਢੀ ਹੋਣੀ ਹੈ ਕਿਸੇ ਨੇ। ਹਾਂ ਭਲੇ ਆਪਾਂ ਨੂੰ ਆਉਂਦਾ ਵੀ ਕੱਪੜੇ ਲੈਣ ਵਾਸਤੇ। ਉਹਦਾ ਕਹਿਣਾ ਕਹਿੰਦੀ ਅੱਗੇ ਤਾਂ ਸੂਟਾਂ ਤੇ ਪੈਸੇ ਨਾ ਲਾਵੇ ਵਾਲੇ ਵੀ ਸੂਟ ਤਾਂ 500 ਵਾਲਾ ਵੀ ਪਾਉਣਾ, 1000 ਵਾਲਾ ਵੀ ਪਾਉਣਾ ਹਨਾ। ਵੀ ਆਪਦਾ ਕਹਿੰਦੀ 100 100 200-200 ਰੁਪਏ ਇਕੱਠੇ ਕਰਕੇ ਕੋਈ ਦਰਜ ਵੱਜ ਜਾਂਦੀ ਹੈ ਘਰ ਦੀ ਕਬੀਲਦਾਰੀ ਦੀ ਹਨਾ।
ਲਓ ਵੀ ਹੁਣ ਆਪਾਂ ਚੱਲੇ ਸਬੀਲ ਤੇ, ਤੁਹਾਨੂੰ ਦਿਖਾਉਣਾ ਸਬੀਲ। ਚੱਲ ਯਾਰ। ਹਾਂ, ਉਹਦਾ ਆਇਆ ਨੀਗਾ, ਆਈ ਨੀ ਤਾਂ ਭੈਣ ਹੱਥੀ ਲੱਗ ਕੇ ਟੱਕਰਾਂ ਮਾਰਨਾ। ਉਹ ਕਹਿੰਦਾ ਹੱਥ ਨੇ ਲਿਆਉਂਗਾ, ਕਹਿੰਦਾ ਉਰੇ ਛੱਡ ਲੈ 10 ਕੁ ਮਿੰਟ, ਅੱਧਾ ਘੰਟਾ। ਕਹਿੰਦਾ ਉਰੇ ਲੈ ਕੇ ਆਉਂਗਾ, ਹੱਥ ਨੇ ਛੱਡ ਲਿਓ। ਲਓ ਵੀ ਚੱਲ ਪਏ ਬਾਹਰ ਨੂੰ ਆਪਾਂ, ਚੱਲ ਸਬੀਲ ਕੋਲੇ, ਉੱਥੇ ਦੇਖਦੇ ਹਾਂ ਇਕੱਠ ਵੱਠ ਕਿਵੇਂ ਆ, ਕੀ ਮਾਹੌਲ ਆ। ਤਾਂ ਜਿਹੜਾ ਰੱਬ ਵੀ ਮੀਂਹ ਮੂੰਹ ਪਾ ਦੂਗਾ ਨਾ। ਮੌਸਮ ਬਹੁਤ ਖਰਾਬ ਆ ਯਾਰ, ਧੁੱਪ ਮਾਰ ਤੇ ਗਰਮੀ ਨੇ।
ਓ ਵਾਹਿਗੁਰੂ ਸਤਨਾਮ। ਚੱਲ ਮੇਰੀ ਬੱਕਰੀ ਕੱਲ ਵਾਲੀ ਥਾਂ ਉੱਥੇ ਆ ਗਏ।
ਆਪਦਾ ਚੱਲ ਉਹਦਾ ਨੂੰ ਇੱਕ ਪਾਸੇ ਰੰਗੀ ਜਿਹੜਾ ਰਾਹ ਰੱਖੂ ਸੀ ਉਹਦੇ ਫਿਰ ਵੀ ਦੋ ਤਿੰਨ ਇੱਕ ਐ ਖੁੰਝੀ ਐ ਛੱਡਦੀ ਖਾਲ ਤੋਂ।
ਜੀਤਾ ਜੀ ਨੂੰ ਦੂਜੀ ਨੂੰ।
ਜੀਤ ਵਾਲੀ, ਜੀਤ ਵਾਲੀ। ਦੂਜੇ ਤੇ ਜਿਹਨੂੰ 2 ਕਿੱਲੇ ਇੱਕ ਪਾਸੇ ਟੱਕਾ ਐ ਸਿੱਧਾ ਲੈ ਕੇ ਅੱਧਾ ਉੱਲੇ ਪਾਸੇ ਵਧਵਾ ਜੁਟਵਾ ਛੱਡਦਾ ਖੁੰਝੀ ਸਿੱਧਾ ਕਰ ਲੈ ਪਾ। ਉਹ ਵੀ ਤੇਜ਼ ਨੇ ਦੋਨੇ। ਅੜ ਗਿਆ ਹੋਰ ਉੜ ਕਿੱਲੇ ਚ ਕਹਾਂ ਵਾਲੇ ਚ। ਇਹਨੂੰ ਉੱਤੇ ਕਿੱਲਾ ਤਾਂ ਮਾਰੂ ਛੱਡ ਰੱਖਿਆ।
ਆ ਫਿਰ ਉਹੀ ਰੌਲਾ ਹੋਊਗਾ।
ਰੌਲਾ ਜ਼ਮੀਨ ਦਾ ਹੀ ਹੈ।